ਉਹ ਵਿਆਹ ਦੀ ਗੱਲ ਚੱਲ ਰਹੀ ਸੀ ਕਿ ਉਹਦਾ ਕੀ ਬਣਿਆ ਬਣਨਾ ਕੀ ਕੋਈ ਹੁੰਦਾ ਹੀ ਨਹੀਂ ਪਿਆ ਕੁਝ ਬੰਦਣਾ ਦਿਖਾ ਲੈਣਾ ਸੀਗਾ ਪੁੱਛ ਲੈਣਾ ਸੀਗਾ ਦਿਖਾ ਦਿਖਾਇਆ ਤੇ ਬੜੀ ਥਾਂ ਤੇ ਪਰ ਕੋਈ ਵਧੀਆ ਹੋਵੇ ਨਾ ਕੋਈ ਦੇਖਣ ਵਾਲਾ ਤੇ ਫੇਰ ਹੀ ਬੰਦਾ ਕੋਈ ਵਾਏ ਵਗੈਰਾ ਕਰਕੇ ਹੀ ਬੰਦਾ ਹੋ ਜਾਂਦਾ ਕੋਈ ਕੰਮ ਦੇਖੋ ਹੁਣ ਰੱਬ ਦੀ ਮਰਜ਼ੀ ਹੈ ਕਿਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਉਪਾਅ ਕਰਨ ਵਾਲੇ ਵੀ ਉਹੋ ਜਿਹੇ ਹੁੰਦੇ ਆ ਕੋਈ ਮਤਲਬ ਐ ਸਿੱਧੀ ਕੋਈ ਹੋਵੇ ਮੰਨਣ ਵਾਲਾ ਉਹ ਚੇਰਾ ਹੂੰ ਬਾਬੇ ਆਏ ਬੱਚਾ ਘਰੇ ਹੈ ਕੋਈ ਆਜਾ ਆਜਾ ਬਾਬਾ ਜੀ ਘਰੇ ਹੀ ਹੈ ਆਜੋ ਆਜੋ ਮੱਬਾ ਜੀ ਬਾਬੇ ਪਰੇ ਪਹੁੰਚੇ ਆ ਬੀਬੀ ਹੱਥਾਂ 'ਚ ਰੇਖਾ ਦੇਖ ਕੇ ਕਿਸਮਤ ਦਾ ਹਾਲ ਦੱਸ ਦਿੰਦੇ ਆ ਬਾਬਾ ਜੀ ਤੁਸੀਂ ਐਂਦਾ ਕਰੋ ਮੇਰਾ ਹੱਥ ਵੇਖ ਕੇ ਦੱਸੋ ਲੋ ਹੋਏ ਦੇਖਦੇ ਆ ਚੰਗੀ ਤਰ੍ਹਾਂ ਦੇਖਣਾ ਬਾਬਾ ਜੀ ਓ ਹੋ ਹੋ ਕੋਰ ਸੰਕਟ ਕੀ ਹੋਇਆ ਬੱਚਾ ਉਮਰ ਵੱਧਦੀ ਜਾਂਦੀ ਹੈ ਹਾਂਜੀ ਠੀਕ ਗੱਲ ਹੈ ਰਿਸ਼ਤੇ ਆਉਂਦੇ ਐ ਕੋਈ ਰਣੀ ਚੜਦਾ ਇਹ ਗੱਲ ਠੀਕ ਹੈਗੀ ਵੈ ਚੜਚਣ ਆ ਰਹੀ ਆ ਹਾਂਜੀ ਬਲਕੇ ਬਹੁਤ ਪਰੇਸ਼ਾਨ ਲੈਂਦੀ ਆ ਹਾਂਜੀ ਬਾਬਾ ਜੀ ਬਾਬਾ ਜੀ ਐਲੋ 500 ਰੁਪਏ ਫੜੋ ਤੇ ਵਿਆਹ ਵਾਸਤੇ ਉਪਾਏ ਕਰੋ ਕੋਈ ਠੀਕ ਹੈ ਬੱਚਾ ਬਾਬੇ ਪਾਠ ਕਰਨਗੇ ਸਵਾ ਮਹੀਨੇ ਬਾਅਦ ਚੱਲੇਗਾ ਫਿਰ ਇਹਦਾ ਵਿਆਹ ਦਾ ਸਾਰਾ ਸੰਜੋਗ ਖੁੱਲ ਜਾਏਗਾ। ਬਾਬਾ ਜੀ ਅਸੀਂ ਇੰਨੀ ਦੇਰ ਨਹੀਂ ਕਰਨੀ ਵਿਆਹ ਦੀ ਸਾਨੂੰ ਵਿਆਹ ਦੀ ਬੜੀ ਕਾਲੀ ਆ ਜਲਦੀ ਕਰੋ। ਅੱਛਾ ਕਾਲੀ ਆ? ਹਾਂਜੀ। ਇਹ ਬਰੋ ਫਿਰ ਆਪਣਾ 500 ਰੁਪਿਆ ਤੇ ਇਹਨੂੰ ਬਾਬੇ ਦੇ ਨਾਂ ਨੂੰ ਤੋੜੋ। ਓਏ ਮੈਂ ਇਹ ਘਰ ਤੇ ਨਹੀਂ ਮੈਂ ਜਾਣ ਦੇ।